ਪੰਜ ਪਾਣੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਆਂ ਪਿੰਡ ਈਨਾ ਖੇੜਾ, ਜਿਹੜਾ ਮਲੋਟ ਦੇ ਬਿਲਕੁਲ ਨਾਲ ਹੈ ਤੇ ਮਲੋਟ ਬਲਾਕ ਦਾ ਪਿੰਡ ਹੈ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਇੱਥੇ ਇੱਕ ਬਹੁਤ ਹੀ ਗਰੀਬ ਆਦਮੀ, ਜਿਹੜਾ ਇੰਨਾ ਗਰੀਬ ਹੈ ਵੀ ਬਿਲਕੁਲ ਛੋਟੇ ਛੋਟੇ ਉਹਦੇ ਬੱਚੇ ਹੈ ਤੇ ਉਹਦਾ ਮਕਾਨ ਡਿੱਗ ਪਿਆ ਹੈ ਤੇ ਮਕਾਨ ਡਿੱਗਣ ਦੇ ਨਾਲ ਉਹ ਥੱਲੇ ਆ ਗਿਆ ਤੇ ਤਕਰੀਬਨ 50,000 ਰੁਪਏ ਦਾ ਉਹਦਾ ਜਿਹੜਾ ਸਮਾਨ ਸੀ ਉਹ ਵੀ ਸਾਰਾ ਖੇਹ ਹੋ ਗਿਆ, ਕਿਉਂਕਿ ਸਾਰਾ ਥੱਲੇ ਆ ਗਿਆ। ਤੇ ਮਕਾਨ ਦੇ ਪਹਿਲਾਂ ਆਪਾਂ ਤੁਹਾਨੂੰ ਹਾਲਾਤ ਵਿਖਾਉਣੇ ਆ ਵੀ ਮਕਾਨ ਦੇ ਕੀ ਹਾਲਾਤ ਹੈ, ਤੇ ਫਿਰ ਆਪਾਂ ਇਹਨਾਂ ਜੀਆਂ ਨਾਲ ਤੇ ਜਿਹੜੇ ਮੋਹਤਬਰ ਪਿੰਡ ਦੇ ਆਏ ਆ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਇਹ ਮਕਾਨ ਦੇ ਹਾਲਾਤ ਵੇਖੋ, ਆਹ ਵੇਖੋ ਜੀ ਤੁਸੀਂ ਮਕਾਨ ਦੇ ਹਾਲਾਤ, ਕਿੰਨਾ ਪਾਟਿਆ ਪਿਆ ਸਾਰਾ ਮਕਾਨ ਪਹਿਲਾਂ ਹੀ। ਤੇ ਅੰਦਰ ਹੁਣ ਆਪਾਂ ਐਂਟਰ ਕਰਦੇ ਆਂ ਤੇ ਅੰਦਰ ਜਾ ਕੇ ਵੇਹਣੇ ਆਂ ਬਈ ਇਹ ਡਾਟਾਂ ਲੱਗੀਆਂ ਸੀ ਤੇ ਕਿੰਨਾ ਵਿਚਾਰੇ ਦਾ ਆਹ ਪੱਖੇ, ਮੰਜੇ, ਬਿਸਤਰੇ, ਫਰਿੱਜ, ਹੋਰ ਜੋ ਵੀ ਇਹਨਾਂ ਦਾ ਕੋਈ ਬਿਸਤਰੇ ਵਗੈਰਾ ਬਣਾਏ ਸੀ ਜਾਂ ਹੋਰ ਕੀਮਤੀ ਸਮਾਨ ਸੀ, ਉਹ ਸਾਰਾ ਇਹਨਾਂ ਦਾ ਜਿਹੜਾ ਸੁਆਹ ਹੋ ਗਿਆ। ਤੇ ਆਹ ਜਿਹੜੀ ਗਾਡਰ ਦੀ ਹਾਲਤ ਆਹ ਤੁਸੀਂ ਵੇਖੋ ਵੀ ਆਹ ਗਾਡਰ ਦੀ ਹਾਲਤ ਕੀ ਬਣ ਗਈ ਆ। ਗਾਡਰ ਬਿਲਕੁਲ ਗਲ ਚੁੱਕਿਆ, ਆਹ ਗਾਡਰ ਬਿਲਕੁਲ ਗਲ ਚੁੱਕਿਆ ਤੇ ਸਾਰਾ ਜਿਹੜਾ ਮਕਾਨ ਇਹਨਾਂ ਤੇ ਡਿੱਗ ਪਿਆ। ਤੇ ਇਹ ਆਦਮੀ ਜਿਹੜਾ ਇਕੱਲਾ ਹੀ ਹੈ ਕਮਾਉਣ ਵਾਲਾ ਘਰ 'ਚ, ਤੇ ਦੋ ਛੋਟੇ ਛੋਟੇ ਬੱਚੇ ਆ ਤੇ ਹੋਰ ਕੋਈ ਵੀ ਕਮਾਈ ਦਾ ਸਾਧਨ ਹੈ ਨਹੀਂ। ਤੇ ਇਹਦੇ ਸੱਟਾਂ ਵੱਜੀਆਂ, ਆਹ ਤੁਸੀਂ ਆਪਾਂ ਵੇਖ ਸਕਦੇ ਹਾਂ ਵੀ ਸੱਟਾਂ ਇਹਨਾਂ ਦੇ ਵੱਜੀਆਂ, ਸਿਰ 'ਚ ਵੀ ਵੱਜੀ ਆ ਸੱਟ, ਤੇ ਇੱਕ ਇਹਨਾਂ ਦਾ ਮੋਢਾ ਜਿਹੜਾ ਉਹ ਫ੍ਰੈਕਚਰ ਹੋ ਗਿਆ ਤੇ ਥੱਲੇ ਲੱਤਾਂ ਤੇ ਸੱਟਾਂ ਵੱਜੀਆਂ। ਤੇ ਇਹ ਬੱਚਾ ਇਹਨਾਂ ਦਾ ਇੱਕ ਛੋਟਾ ਜਿਹਾ ਤੇ ਇੱਕ ਬੱਚਾ ਇਹ ਹੈ, ਇਹ ਦੋ ਬੱਚੇ ਹੈ ਤੇ ਇਹ ਇਹਨਾਂ ਦੀ ਜਿਹੜੀ ਧਰਮ ਪਤਨੀ ਹੈ। ਤੇ ਕਿੰਨਾ ਮਾੜਾ ਹਾਲ ਆ। ਹੁਣ ਇਹਨਾਂ ਨੇ ਐਸ ਜਿਹੜਾ ਇੱਕ ਸ਼ੈੱਡ ਜਿਹਾ ਬਣਿਆ ਸੀ, ਉਹਦੇ ਵਿੱਚ, ਰਸੋਈ ਦੇ ਵਿੱਚ ਸਮਾਨ ਸਮੂਨ ਰੱਖਿਆ, ਇਹਦੇ ਉੱਤੇ ਵੀ ਪੰਨਾ ਪਾਇਆ। ਉੱਤੋਂ ਸਰਦੀਆਂ ਦਾ ਮਹੀਨਾ ਹੈ ਤੇ ਇਹ ਵਿਚਾਰਾ ਬਹੁਤ ਹੀ ਜ਼ਿਆਦਾ ਗਰੀਬ ਹੈ ਬੰਦਾ ਤੇ ਫਰਿਆਦ ਇਹ ਕਰ ਰਿਹਾ ਸਾਰੇ ਪਿੰਡ ਅੱਗੇ, ਲੋਕਾਂ ਅੱਗੇ ਕਿ ਇਹਦੀ ਕੋਈ ਨਾ ਕੋਈ ਜ਼ਰੂਰ ਸਹਾਇਤਾ ਕੀਤੀ ਜਾਵੇ। ਹੁਣ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਗੱਲਬਾਤ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਅਗਲੀ ਕਾਰਵਾਈ ਸ਼ੁਰੂ ਕਰਦੇ ਹਾਂ। ਹਾਂਜੀ, ਨਾਂ ਕੀ ਆ ਆਪਣਾ?
ਬੋਹੜ ਸਿੰਘ।
ਬੋਹੜ ਸਿੰਘ ਜੀ, ਇਹ ਜਿਹੜਾ ਮਕਾਨ ਡਿੱਗਿਆ ਹੈ, ਇਹਨੂੰ ਡਿੱਗੇ ਨੂੰ ਕਿੰਨੇ ਦਿਨ ਹੋ ਗਏ?
ਅੱਜ ਤੀਜਾ ਦਿਨ ਹੋ ਗਿਆ।
ਤੀਜਾ ਦਿਨ ਹੋ ਗਿਆ। ਤੇ ਇਹ ਕਿਵੇਂ ਡਿੱਗਿਆ ਹੈ?
ਇਹ ਗਾਡਰ ਟੁੱਟ ਗਏ।
ਅੱਛਾ, ਤੇ ਮਤਲਬ ਜਿਹੜਾ ਤੁਸੀਂ ਆ ਹੁਣ ਪੱਟੀਆਂ ਲੱਗੀਆਂ ਤੁਹਾਡੇ ਜਾਂ ਮੋਢਾ ਵੀ ਤੁਹਾਡਾ ਫ੍ਰੈਕਚਰ ਹੋ ਗਿਆ।
ਹਾਂਜੀ।
ਤੇ ਹੋਰ ਵੀ ਤੁਹਾਡਾ ਕਾਫੀ ਨੁਕਸਾਨ ਹੋਇਆ।
ਹਾਂਜੀ।
ਇਹ ਫਿਰ ਕਿਵੇਂ ਹੋਇਆ?
ਇਹ ਥੱਲੇ ਆ ਗਿਆ ਸੀ।
ਅੱਛਾ, ਤੂੰ ਥੱਲੇ ਆ ਗਿਆ ਸੀ?
ਡਾਟਾਂ ਦੇ ਥੱਲੇ ਆ ਗਿਆ।
ਡਾਟਾਂ ਦੇ ਥੱਲੇ ਆ ਗਿਆ ਸੀ।
ਹਾਂਜੀ।
ਫੇਰ ਕਿਵੇਂ ਕੱਢਿਆ ਤੁਹਾਨੂੰ?
ਘਰਦਿਆਂ ਨੇ ਕੱਢਿਆ ਸੀ ਖਿੱਚ ਕੇ।
ਖਿੱਚ ਕੇ। ਆਂਢ ਗੁਆਂਢ ਇਕੱਠਾ ਹੋ ਗਿਆ?
ਆਂਢ ਗੁਆਂਢ ਇਕੱਠਾ ਹੋ ਗਿਆ। ਉਹਨਾਂ ਨੇ ਮੁੜ ਕੇ ਪੱਟੀਆਂ ਪੁੱਟੀਆਂ ਲਵਾਈਆਂ।
ਆ ਫੇਰ ਤੁਹਾਨੂੰ ਪੱਟੀਆਂ ਪੁੱਟੀਆਂ ਲਵਾਈਆਂ। ਅੱਛਾ, ਕਮਾਈ ਕਰਨ ਵਾਲਾ ਹੋਰ ਵੀ ਕੋਈ ਤੁਹਾਡੇ ਨਾਲ?
ਨਾ, ਹੋਰ ਹੈ ਨਹੀਂ, ਇਕੱਲਾ ਹੀ।
ਤੂੰ ਇਕੱਲਾ ਹੀ ਹੈ। ਅੱਛਾ, ਇਕੱਲਾ ਬੰਦਾ ਕਮਾਈ ਕਰਨ ਵਾਲਾ ਹੈ ਤੇ ਇੱਧਰ ਜਿਹੜਾ ਇਹ ਮਕਾਨ ਆ, ਇਹ ਇਹਦੇ ਭਰਾ ਦਾ ਹੈ ਤੇ ਉਹ ਇਹਦਾ ਭਰਾ ਜਿਹੜਾ ਅਨਮੈਰਿਡ ਹੈ ਤੇ ਇਹਦੇ ਨਾਲੋਂ ਵੱਖਰਾ ਰਹਿੰਦਾ ਤੇ ਉਹ ਕਦੀ ਇੱਥੇ ਆਉਂਦਾ ਹੈ ਤੇ ਨਹੀਂ ਆਉਂਦਾ ਇਹ। ਤੇ ਇਹਨੇ ਤਾਂ ਆਪਦਾ ਲੋਕ ਲਾ ਕੇ ਤੇ ਪਾਸੇ ਹੈ ਤੇ ਇਹ ਇਹਦਾ ਜਿਹੜਾ ਇਕੱਲਾ ਬੰਦਾ ਹੈ ਕਮਾਈ ਵਾਲਾ ਤੇ ਇਸੇ ਇਕੱਲੇ ਦਾ ਜਿਹੜੇ ਵੰਡ ਦੇ ਵਿੱਚ ਆਇਆ ਸੀ ਮਕਾਨ ਤੇ ਉਹ ਡਿੱਗ ਪਿਆ। ਤੇ ਫਿਰ ਹੋਰ ਵੀ ਹੁਣ ਆਪਾਂ ਕੁਝ ਪਤਵੰਤਿਆਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਇਕੱਠੇ ਹੋਏ ਆ ਤੇ ਉਹਨਾਂ ਨਾਲ ਆਪਾਂ ਹੁਣ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਹੈ ਤੁਹਾਡਾ?
ਗੁਰਬਖਸ਼ ਸਿੰਘ ਜੀ।
ਪਿੰਡ ਕਿਹੜਾ ਹੈ ਜੀ?
ਈਨਾ ਖੇੜਾ।
ਅੱਛਾ, ਤੇ ਤੁਸੀਂ ਪੰਚਾਇਤ ਮੈਂਬਰ ਵੀ ਹੋ?
ਹਾਂਜੀ, ਹਾਂਜੀ।
ਇਹ ਜਿਹੜਾ ਇਹਦਾ ਮਕਾਨ ਡਿੱਗਿਆ ਹੈ, ਇਹ ਮਕਾਨ ਕਿਵੇਂ ਡਿੱਗਿਆ ਭਲਾ?
ਇਹ ਮਕਾਨ ਡਾਟ ਲੱਗੀ ਸੀ, ਪੁਰਾਣੀ ਡਾਟ ਆ, ਗਾਡਰ ਗਲ ਚੁੱਕੇ ਸੀ, ਮਕਾਨ ਦੀ ਹਾਲਤ ਜਮਾਂ ਖਸਤਾ ਸੀਗੀ। ਇਹ ਵਿਚਾਰਾ ਕੋਈ ਅੰਦਰ ਸਮਾਨ ਲੈਣ ਵੜਿਆ ਸੀ ਵਿਚਾਰਾ, ਉਹ ਅਚਾਨਕ ਹੀ ਛੱਤ ਡਿੱਗ ਪਈ, ਇਹ ਥੱਲੇ ਆ ਗਿਆ ਵਿਚਾਰੇ ਨੂੰ। ਇਹਨਾਂ ਨੇ ਆਂਢ ਗੁਆਂਢ ਨੇ ਭੱਜ ਨੱਸ ਕੇ ਮਸਾਂ ਵਿਚਾਰੇ ਨੂੰ ਬਾਹਰ ਕੱਢਿਆ ਤੇ ਮਸਾਂ ਵਿਚਾਰਾ ਬਚਿਆ। ਜੇ ਕੋਈ ਰਾਤ ਨੂੰ ਸੌਂ ਜਾਂਦੇ ਥੱਲੇ ਤੇ ਸਾਰਾ ਟੱਬਰ ਹੀ ਥੱਲੇ ਆ ਜਾਣਾ ਸੀ ਇਹਨਾਂ ਵਿਚਾਰਿਆਂ ਦਾ।
ਤੇ ਇਹਨਾਂ ਤੇ ਮਤਲਬ ਇਹ ਗਰੀਬ ਬੰਦੇ ਆ, ਕਿੰਨੀ ਕੁ ਗਰੀਬੀ ਹੈ ਇਹਨਾਂ ਤੇ?
ਗਰੀਬੀ ਤਾਂ ਪੁੱਛੋ ਹੀ ਨਾ ਜੀ, ਆਪਦੀ ਗਰੀਬੀ, ਵਿਚਾਰਾ ਮਿਹਨਤ ਮਜ਼ਦੂਰੀ ਕਰਦਾ, ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦੇ ਬੱਚਿਆਂ ਦਾ ਪੇਟ ਪਾਲਦਾ ਸੀਗਾ। ਜੇ ਅੱਜ ਘਰੋਂ ਬੇਘਰ ਵੀ ਹੋ ਕੇ ਬਹਿ ਗਿਆ।
ਅੱਛਾ।
ਬਹੁਤ ਜ਼ਿਆਦਾ।
ਅੱਛਾ।
ਬਹੁਤ ਜ਼ਿਆਦਾ ਗਰੀਬੀ ਤੇ ਬਹੁਤ ਜ਼ਿਆਦਾ।
ਅੱਛਾ।
ਆਪ ਘਰ ਦੀ ਵੀ ਘਰਾਂ 'ਚ ਕੰਮ ਕੁਮ ਕਰਦੀ ਵਿਚਾਰੀ।
ਅੱਛਾ, ਤੇ ਕੋਈ ਪਿੰਡ ਨੇ ਪੈਸੇ ਪੂਸੇ ਇਕੱਠੇ ਕਰਕੇ ਜਾਂ ਕਿਸੇ ਨੇ ਕੋਈ ਪੰਚਾਇਤ ਨੇ ਜਾਂ ਕਿਸੇ ਨੇ
ਨਹੀਂ, ਅਜੇ ਪਿੰਡ ਨੇ ਕੋਈ ਪੈਸੇ ਪੂਸੇ ਨਹੀਂ ਇਕੱਠੇ ਕਰੇ। ਅਜੇ ਮਕਾਨ ਡਿੱਗੇ ਨੂੰ 2-3 ਦਿਨ ਹੋਏ ਅਜੇ। ਉਹ ਸ਼ਾਇਦ ਪਿੰਡ ਦੇ ਸੋਚਣਗੇ ਹੁਣ ਕੁਛ ਨਾ ਕੁਛ।
ਅੱਛਾ।
ਹਾਂਜੀ।
ਫਿਰ ਤੁਸੀਂ ਕੀ ਜਿਹੜੇ ਮਤਲਬ ਆਪਣੀ ਵੀਡੀਓ ਨੂੰ ਵੇਖਦੇ ਆ, ਸਾਰੀ ਦੁਨੀਆ ਦੇ ਵਿੱਚ ਇਹ ਵੀਡੀਓ ਜਾਂਦੀ ਹੈ।
ਹਾਂਜੀ।
ਕੀ ਤੁਸੀਂ ਫਰਿਆਦ ਬੇਨਤੀ ਕੀ ਕਰਨੀ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਤਾਂ ਇਹ ਕਹਿਣਾ ਵੀ ਇਹਦੀ ਗਰੀਬ ਦੀ ਹਰ ਮਦਦ ਕੀਤੀ ਜਾਵੇ। ਪੰਜਾਬ ਸਰਕਾਰ ਵੱਲੋਂ ਵੀ ਇਹਨੂੰ ਤੁਰੰਤ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਵੀ ਬਣਦਾ ਦਾ ਮੁਆਵਜ਼ਾ ਉਹ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਕਈ ਵਾਰੀ ਐਂ ਹੁੰਦਾ ਹੈ ਵੀ ਮਕਾਨ ਜਦੋਂ ਡਿੱਗਦਾ ਗਰੀਬ ਬੰਦੇ ਦਾ, ਉਦੋਂ ਤਾਂ ਸਰਕਾਰ ਕੋਈ ਸਹੂਲਤ ਦਿੰਦੀ ਨਹੀਂ, ਕੋਈ ਟਾਈਮ ਪਾ ਕੇ ਸਹੂਲਤ ਦਿੰਦੀ ਆ। ਕੋਈ ਗਰੀਬ ਬੰਦੇ ਦਾ ਮਕਾਨ ਡਿੱਗਿਆ, ਉਹਨੇ ਛੱਤ ਤਾਂ ਪਾਉਣੀ, ਅਕਸਰ ਸਿਆਲ ਆਇਆ, ਉਹਨੇ ਬਹਿਣਾ ਵਿੱਚ ਛੱਤ ਅਕਸਰ ਕੋਈ ਕਿਤੋਂ ਪੈਸੇ ਫੜੂਗਾ ਜਾਂ ਚੁੱਕੂਗਾ, ਵਿਆਜ ਤੇ ਚੁੱਕੂਗਾ, ਕੋਈ ਆਂਢ ਗੁਆਂਢ ਦੇਊਗਾ ਤੇ ਬਸ ਛੱਤ ਪਾਊਗਾ। ਬਾਅਦ ਚ ਜਦੋਂ ਸਰਕਾਰ ਆਉਂਦੀ ਹੈ ਬਾਅਦ ਚ, ਮੈਂ ਇਹਦਾ ਤਾਂ ਮਕਾਨ ਸਹੀ ਪਾਇਆ ਪਿਆ ਜੀ, ਸਰਕਾਰ ਇਹ ਕਹਿ ਕੇ ਮੁੜ ਕੇ ਟਾਲ ਜਾਂਦੀ ਹੈ। ਮੈਂ ਤਾਂ ਕਹਿੰਦਾ ਵੀ ਇਹਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ ਬੰਦੇ ਨੂੰ।
3 ਸਾਲ ਹੋ ਗਏ ਸਰਕਾਰ ਬਣੀ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ। ਤੇ ਉਦੋਂ ਮਤਲਬ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਘਰ ਘਰ ਪੱਕੇ ਮਕਾਨ ਮੈਂ ਦੇਊਂਗਾ, ਪੰਜ ਪੰਜ ਮਰਲਿਆਂ ਦੇ ਪਲਾਟ ਦੇਊਂਗਾ, ਹਰ ਇੱਕ ਬੰਦਾ ਛੱਤ ਦੇ ਹੇਠਾਂ ਸੌਂਊਗਾ। ਹੋਰ ਵੀ ਬੜੇ ਮਤਲਬ ਗਰੀਬ ਜਨਤਾ ਨਾਲ ਵਾਅਦੇ ਕੀਤੇ ਸੀ।
ਠੀਕ ਹੈ ਜੀ।
ਤੇ ਕੋਈ ਹੋਇਆ ਵਾਅਦਾ ਪੂਰਾ ਕੋਈ ਆ ਤੁਹਾਡੇ ਕੋਲ?
ਉਹ ਇੱਕ ਸਾਡੇ ਪਿੰਡ ਦਾ ਮਕਾਨ ਡਿੱਗੇ ਆ, ਪਹਿਲੇ ਸਾਲ ਵੀ ਡਿੱਗੇ ਆ 12-13 ਮਕਾਨ, ਦੂਜੇ ਸਾਲ ਵੀ ਡਿੱਗੇ ਆ। ਵਿੱਚੋਂ ਚਾਰ ਪੰਜ ਬੰਦਿਆਂ ਜਿਹੜੇ ਨੂੰ ਸੀਗੇ, ਜਿਹਨਾਂ ਦੀ ਸਿਫਾਰਸ਼ ਸੀ, ਉਹਨਾਂ ਨੂੰ 50-50 ਹਜ਼ਾਰ ਦਾ ਸਮਾਨ ਮਿਲਿਆ।
ਚਾਰ ਪੰਜਾਂ ਨੂੰ?
ਚਾਰ ਪੰਜਾਂ ਬੰਦਿਆਂ ਨੂੰ ਮਿਲਿਆ ਤੇ ਬਾਕੀ ਤਾਂ ਮੈਂ ਕੋਈ ਅਜੇ ਕਿਸੇ ਦਾ ਮਕਾਨ ਅਜੇ ਪਿਆ ਦੇਖਿਆ ਨਹੀਂ।
3 ਸਾਲਾਂ ਦੇ ਵਿੱਚ ਵੀ ਕੋਈ ਕਿਸੇ ਦਾ ਮਕਾਨ ਨਹੀਂ, ਜਿਨ੍ਹਾਂ ਦੇ ਡਿੱਗੇ ਸੀ ਨਹੀਂ ਆਏ?
ਨਹੀਂ, ਮੈਂ ਨਹੀਂ ਕਿਸੇ ਦਾ ਮਕਾਨ ਪਿਆ ਵੇਖਿਆ ਜੀ।
ਹਾਂ, ਜਿਨ੍ਹਾਂ ਦੇ ਕੋਈ ਮਕਾਨ ਨਹੀਂ ਸੀ ਉਹਨਾਂ ਨੂੰ ਵੀ ਮਤਲਬ ਨਹੀਂ ਮਿਲਿਆ।
ਹਾਂਜੀ, ਹਾਂਜੀ, ਹਾਂ। ਮਕਾਨ 12-13 ਡਿੱਗੇ ਪਹਿਲੇ ਹੀ, ਉਹ ਨਹੀਂ ਮਿਲੇ ਜੀ।
ਅੱਛਾ।
ਹਾਂ।
ਫਿਰ ਹੁਣ ਤੁਸੀਂ ਮਤਲਬ ਪੰਜਾਬ ਸਰਕਾਰ ਤੋਂ ਤੇ ਆਮ ਜਿਹੜੇ NRI ਬਾਹਰ ਵੀ ਬੈਠੇ ਆ, ਉਹ ਵੀ ਬੜੀ ਮਦਦ ਕਰਦੇ ਆ।
ਹਾਂਜੀ, ਹਾਂਜੀ।
ਆਪਣਾ ਜਿਹੜਾ ਪੰਜਾਬ ਹੈ, ਇਹ ਪੰਜਾਬ ਤਾਂ ਸੇਵਾ ਦੇ, ਜਦੋਂ ਕਿਤੇ ਸੇਵਾ ਕਰਨੀ ਹੁੰਦੀ ਹੈ, ਹਮੇਸ਼ਾ ਹੀ ਅੱਗੇ ਹੁੰਦਾ ਹੈ। ਕੋਈ ਆਸ ਕਰਦੇ ਹੋ ਇਹਨਾਂ ਤੋਂ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਵਿਚਾਰੇ ਗਰੀਬ ਬੰਦੇ ਦੀ ਮਦਦ ਹੋ ਜਾਏ, ਜਿੰਨਾ ਕੋਈ ਕਿੰਨਾ ਕਿਸੇ ਦਾ ਸਹਾਇਤਾ ਹੈਗਾ ਸਭ ਉਹ ਸਾਥ ਤਿਲ ਫੁੱਲ ਪਾਉਣ ਤੇ ਗਰੀਬ ਬੰਦਾ ਮਕਾਨ ਪਾਵੇ ਸਿਆਲ ਦੇ।
ਇਹ ਬੰਦਾ ਸਿਰਫ ਕਮਾਈ ਵਾਲਾ ਇਕੱਲਾ ਹੀ?
ਇਕੱਲਾ ਹੀ, ਬਿਲਕੁਲ ਇਕੱਲਾ ਜੀ।
ਕੋਈ ਹੋਰ ਕਮਾਈ ਵਾਲਾ?
ਆਹ ਛੋਟੇ ਛੋਟੇ ਬੱਚੇ ਵਿਚਾਰੇ।
ਅੱਛਾ। ਤੁਹਾਡਾ ਨਾਂ ਕੀ ਹੈ ਜੀ?
ਨਿਸ਼ਾਨ ਸਿੰਘ ਜੀ।
ਪਿੰਡ ਕਿਹੜਾ ਜੀ?
ਇਹੋ ਹੀ ਹੈ ਪਿੰਡ ਜੀ, ਈਨਾ ਖੇੜੇ।
ਅੱਛਾ, ਇਹ ਜਿਹੜਾ ਬੋਹੜ ਸਿੰਘ ਦਾ ਮਕਾਨ ਡਿੱਗਿਆ ਹੈ, ਇਹ ਮਕਾਨ ਡਿੱਗਣ ਨਾਲ ਇਹਦਾ ਕਿੰਨਾ ਕੁ ਤੁਹਾਨੂੰ ਤਾਂ ਪਤਾ ਹੋਣਾ ਕਿਉਂਕਿ ਤੁਸੀਂ ਆਉਂਦੇ ਜਾਂਦੇ ਰਹੇ ਨੇ, ਕਿੰਨਾ ਕੁ ਸਮਾਨ ਦਾ ਨੁਕਸਾਨ ਹੋ ਗਿਆ?
ਹਾਂਜੀ। ਸਮਾਨ ਦਾ ਨੁਕਸਾਨ ਕਾਫੀ ਹੋ ਗਿਆ ਜੀ।
ਮਤਲਬ ਕਿੰਨੇ ਹਜ਼ਾਰ ਦਾ ਨੁਕਸਾਨ ਹੋ ਗਿਆ ਹੋਣਾ?
ਹੋ ਗਿਆ 50-60 ਹਜ਼ਾਰ ਦਾ।
50-60 ਹਜ਼ਾਰ ਦਾ।
ਹਾਂਜੀ।
ਵੀ ਮਸਾਂ ਤਿਲ ਫੁੱਲ ਕਰਕੇ ਗਰੀਬ
ਮਾਂ ਵਿਚਾਰਾ ਆਪਦੀ ਮਿਹਨਤ ਕਰਦਾ ਸੀ।
ਹਾਂ।
ਕਰਕੇ ਮਾੜਾ ਮੋਟਾ ਗੁਜ਼ਾਰਾ ਵਿਚਾਰਾ ਕਰਦਾ ਸੀ।
ਹਾਂ।
ਤੇ ਹਿਸਾਬ ਨਾਲ ਬਚਿਆ ਹੀ ਮਸਾਂ। ਜੇ ਹੋਰ ਕੋਈ ਹਨੇਰਾ ਸਵੇਰਾ ਹੁੰਦਾ ਤਾਂ ਭਾਵੇਂ ਸਾਰੇ ਜੀਅ ਥੱਲੇ ਆ ਗਏ।
ਹਾਂ।
ਹੋ ਸਕਦੀ ਸੀ ਗੱਲ।
ਉੱਤੋਂ ਮਤਲਬ ਸਿਆਲ ਆ ਰਹੇ ਆ।
ਸਿਆਲ ਆ ਰਿਹਾ ਜੀ।
ਤੇ ਸਰਦੀਆਂ ਆ ਰਹੀਆਂ ਤੇ ਕਿਤੇ ਜੇ ਬਹਿਣ ਨੂੰ ਜਗ੍ਹਾ ਹੈ ਨਹੀਂ।
ਨਹੀਂ, ਨਹੀਂ ਜੀ, ਕੋਈ ਨਹੀਂ।
ਕੋਈ ਵਿਚਾਰਾ ਹੁਣ ਕਿਤੇ ਰਹਿ ਨਹੀਂ ਸਕਦਾ ਇਹ, ਬਹਿ ਨਹੀਂ ਸਕਦਾ ਇਹ।
ਨਾ ਜੀ, ਕਿਸੇ ਦੇ ਘਰੇ ਕਿੰਨਾ ਕੁ ਚਿਰ ਰਹਿ ਸਕਦਾ।
ਉਧਰੋਂ ਵੀ ਕੰਮ ਤੋਂ ਵੀ ਘਰੇ ਬਹਿ ਗਿਆ।
ਕੰਮ ਤੋਂ।
ਅੱਗੇ ਚੱਲ ਮਾੜੀ ਮੋਟੀ ਕੋਈ ਦਿਹਾੜੀ ਕਰਦਾ ਸੀ, ਚਾਰ ਛਿੱਲੜ ਜਵਾਕ ਵੀ ਖਾਂਦੇ ਸੀ।
ਖਾਂਦੇ ਸੀ।
ਤੇ ਹੁਣ ਉਧਰੋਂ ਵੀ ਬਹਿ ਗਿਆ।
ਉਧਰੋਂ ਹੀ ਬਹਿ ਗਿਆ।
ਹਾਂ, ਜਦੋਂ ਬਹਿ ਗਿਆ ਤੇ ਉਹਦਾ ਮਤਲਬ ਕਿਸੇ ਨੇ ਪੈਸਾ ਵੀ ਨਹੀਂ ਕੋਈ ਦਿੰਦਾ ਵੀ ਇਹ ਹੁਣ ਆਪਾਂ ਕੀ ਕਰਾ ਲਾਂਗੇ ਇੱਥੋਂ।
ਨਾ ਜੀ, ਕੁਛ ਵੀ ਨਹੀਂ ਹੋਇਆ, ਇਹ ਸਰਕਾਰ ਹੀ ਆ ਜੋ ਕੋਈ ਮਦਦ ਕਰ ਦੇਵੇ ਤੇ ਯਾਰ, ਇਹ ਤੇ ਗਰੀਬ ਬੰਦਾ ਚੱਲ।
ਅੱਛਾ। ਇਹ ਸਨ ਜੀ ਪਤਵੰਤੇ ਪਿੰਡ ਦੇ ਮੈਂਬਰ ਪੰਚਾਇਤ ਤੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਤੇ ਹੋਰ ਵੀ ਪਤਵੰਤੇ ਜਿਹੜੇ ਇੱਥੇ ਇਹਨਾਂ ਨਾਲ ਹਮਦਰਦੀ ਪ੍ਰਗਟਾਉਣ ਲਈ ਆਏ ਆ। ਤੇ ਬੋਹੜ ਸਿੰਘ ਦਾ ਆਪਾਂ ਵੇਖ ਹੀ ਲਿਆ ਵੀ ਇਕੱਲਾ ਬੰਦਾ ਕਮਾਉਣ ਵਾਲਾ ਤੇ ਬਹੁਤ ਹੀ ਬੁਰਾ ਹੋਇਆ ਬੋਹੜ ਸਿੰਘ ਦੇ ਨਾਲ। ਇੱਕੋ ਮਕਾਨ ਉਹੀ ਡਿੱਗ ਪਿਆ ਤੇ ਨਾਲੇ ਉਹਦਾ ਜਿਹੜਾ ਮੋਢਾ ਉਹ ਫ੍ਰੈਕਚਰ ਹੋ ਗਿਆ ਤੇ ਸੱਟਾਂ ਸਿਰ ਦੇ ਉੱਤੇ ਵੀ ਸੱਟਾਂ ਵੱਜੀਆਂ। ਤੇ ਕਿੱਥੋਂ ਇਹ ਬੰਦਾ ਕਮਾਊਗਾ ਤੇ ਕਿੱਥੋਂ ਇਹ ਬੰਦਾ ਖਾਊਗਾ? ਤੇ ਜਵਾਕ ਤਾਂ ਜਿਹੜੇ ਅੱਜ ਹੀ ਭੁੱਖੇ ਬੈਠੇ ਆ, ਕਿੱਥੋਂ ਇਹਨਾਂ ਨੂੰ ਲਿਆ ਕੇ ਦੇਊਗਾ? ਤੇ ਸਰਕਾਰਾਂ ਵਾਅਦੇ ਕਰਦੀਆਂ ਪਰ ਵਾਅਦੇ ਪੂਰੇ ਨਹੀਂ ਕਰਦੀਆਂ। ਬੇਨਤੀ ਹੈ ਸਰਕਾਰ ਅੱਗੇ, ਬੀਬਾ ਬਲਜੀਤ ਕੌਰ ਅੱਗੇ, ਵੀ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀ, ਤੁਸੀਂ ਗੱਲਾਂ ਦੇ ਕੜਾਹ ਖੁਆਏ ਸੀ ਲੋਕਾਂ ਨੂੰ ਵੀ ਅਸੀਂ ਪੰਜ ਪੰਜ ਮਰਲਿਆਂ ਦੇ ਪਲਾਟ ਦੇਵਾਂਗੇ, ਅਸੀਂ ਬਿਨਾਂ ਛੱਤ ਤੋਂ ਕੋਈ ਬੰਦਾ ਰਹਿਣ ਨਹੀਂ ਦੇਵਾਂਗੇ, ਅਸੀਂ ਹਰ ਇੱਕ ਨੂੰ ਮਕਾਨ ਬਣਾ ਕੇ ਦੇਵਾਂਗੇ। ਪਰ ਕਿੱਧਰ ਗਏ ਉਹ ਵਾਅਦੇ, ਕਿੱਧਰ ਗਏ ਮਕਾਨ? ਅੱਜ ਇਹ ਦੱਸਦੇ ਆ ਵੀ ਸਾਡੇ ਪਿੰਡ 'ਚ 3 ਸਾਲਾਂ ਦੇ ਵਿੱਚ ਕੋਈ ਵੀ ਡਿੱਗਿਆ ਮਕਾਨ ਨਹੀਂ ਆਇਆ। ਮਕਾਨ ਡਿੱਗਦੇ ਆ, 3 ਸਾਲ ਹੋ ਗਏ ਮਕਾਨ ਡਿੱਗਦਿਆਂ ਨੂੰ, ਕਿਉਂਕਿ ਭਾਰੀ ਬਾਰਿਸ਼ਾਂ ਆ ਜਾਂਦੀਆਂ ਤੇ ਪਿੰਡ ਵੀ ਕੁਛ ਇਹ ਨੀਵਾਂ ਹੋਣ ਕਰਕੇ, ਪਾਣੀ ਖੜਨ ਕਰਕੇ, ਤੇ ਗਰੀਬਾਂ ਦੇ ਮਕਾਨ ਵੀ ਇਹੋ ਜਿਹੇ ਪਾਏ ਹੁੰਦੇ ਆ ਤੇ ਉਹ ਮਕਾਨ ਡਿੱਗ ਪੈਂਦੇ ਆ, ਉਹ ਲਿਖ ਕੇ ਲੈ ਜਾਂਦੇ ਆ ਤੇ ਉਦੋਂ ਬਾਅਦ ਦਿੰਦੇ ਲੈਂਦੇ ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਦਿੱਤਾ। ਇਹਨਾਂ ਨੇ ਦੱਸਿਆ ਵੀ ਦੋ ਚਾਰ ਮਕਾਨ ਜਿਹੜੇ ਦੱਸਦੇ ਆ ਕੋਈ ਸਿਫਾਰਸ਼ ਸ਼ੂਸ਼ ਵਾਲੇ ਲੈ ਗਏ, ਇਹਨੇ ਤਾਂ 3 ਸਾਲਾਂ ਦੇ ਵਿੱਚ ਕਿਸੇ ਨੂੰ ਕੁਛ ਨਹੀਂ ਦਿੱਤਾ। ਸਾਡੀ ਇਹ ਫਰਿਆਦ ਹੈ ਵੀ ਪੰਜਾਬ ਸਰਕਾਰ ਵੀ ਧਿਆਨ ਕਰੇ ਵੀ ਇਹ ਗਰੀਬ ਦਾ ਹੁਣੇ ਹੁਣੇ ਆ ਕੇ ਇਹਦੀ ਕੋਈ ਮਦਦ ਕਰੇ, ਕਿਉਂਕਿ ਜੇ ਕਿਸੇ ਨੇ ਵਿਆਜੂ ਸਵਾਏ ਤੇ ਫੜ ਕੇ, ਕਿਉਂਕਿ ਇਹ ਗਰੀਬ ਬੰਦੇ ਨੂੰ ਤਾਂ ਛੇਤੀ ਕੀਤਿਆਂ ਕੋਈ ਵਿਆਜ ਤੇ ਵੀ ਨਹੀਂ ਦਿੰਦਾ। ਚਲੋ ਕੁਛ ਕਰੂਗਾ ਤੇ ਮੁੜ ਕੇ ਕਹਿੰਦੇ ਵੀ ਤੇਰਾ ਤਾਂ ਮਕਾਨ ਹੈਗਾ। ਇਸ ਕਰਕੇ ਇਹਦਾ ਸਰਵੇ ਕਰਕੇ ਤੇ ਇਹਨੂੰ ਹੁਣੇ ਪੈਸੇ ਦੇਵੇ। ਤੇ ਬਾਕੀ ਸਾਡੀ ਸੱਜਣਾਂ ਨੂੰ ਇਹ ਬੇਨਤੀ ਹੈ, NRI ਵੀਰਾਂ ਨੂੰ ਬੇਨਤੀ ਹੈ, ਹੋਰ ਲੋਕ ਜਿਹੜੇ ਸਾਡੇ ਸੇਵਾਦਾਰ ਹੈ, ਜਿਹੜੇ ਹਮੇਸ਼ਾ ਸੇਵਾ ਲਈ ਤਤਪਰ ਰਹਿੰਦੇ ਆ ਤੇ ਉਹਨਾਂ ਦਾ ਕੰਮ ਸੇਵਾ ਕਰਨਾ ਹੈ, ਸੇਵਾ ਨੂੰ ਮੇਵਾ ਮਿਲਦਾ ਹੈ, ਉਹ ਇਹਨਾਂ ਨਾਲ ਸੰਪਰਕ ਕਰੋ। ਜਿਹੜਾ ਇਹਨਾਂ ਦਾ ਨੰਬਰ ਆ, ਅਸੀਂ ਸਕਰੀਨ ਤੇ ਉਹ ਦੇ ਦਿਆਂਗੇ ਤੁਹਾਨੂੰ। ਉਸ ਨੰਬਰ ਤੇ ਸੰਪਰਕ ਕਰਕੇ ਤੇ ਇਹਨਾਂ ਨਾਲ ਫੇਰ ਇਹਨਾਂ ਦੇ ਖਾਤੇ 'ਚ ਪੈਸੇ ਪਾਓ ਤੇ ਫੇਰ ਇਹਨਾਂ ਦੀ ਮਦਦ ਹੋ ਸਕਦੀ ਹੈ। ਚਲੋ ਤਿਲ ਤਿਲ ਦੇ ਨਾਲ ਹੀ ਜਿਹੜੇ ਬੂੰਦ ਬੂੰਦ ਨਾਲ ਤਲਾਬ ਭਰਦਾ, ਜੇ ਤੁਸੀਂ ਬੂੰਦ ਬੂੰਦ ਵੀ ਦਿਓਗੇ, 10-10 ਰੁਪਈਏ ਦਿਓਗੇ, 20-20, 100-100, 1000-1000, 5-5 ਹਜ਼ਾਰ ਜੇ ਤੁਸੀਂ ਦਿਓਗੇ, ਇਹਦਾ ਗਰੀਬ ਦਾ ਫਾਇਦਾ ਹੋ ਜਾਣਾ। ਇਸ ਕਰਕੇ ਸਾਡੀ ਵੀ ਬੇਨਤੀ ਹੈ, ਕਿਉਂਕਿ ਅਸੀਂ ਇਹਦੇ ਹਾਲਾਤ ਵੇਖ ਲਏ ਆ, ਮਕਾਨ ਵੀ ਵੇਖ ਲਿਆ ਤੇ ਇਹਨਾਂ ਦੇ ਹਾਲਾਤ ਘਰ ਦੇ ਵੀ ਵੇਖ ਲਏ ਆ, ਛੋਟੇ ਛੋਟੇ ਬੱਚੇ ਆ, ਤੇ ਜ਼ਰੂਰ ਤੁਸੀਂ ਮਦਦ ਕਰੋ। ਜਿਹੜਾ ਵੀ ਸਾਡੀ ਵੀਡੀਓ ਸੁਣਦਾ ਹੈ, ਇਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ ਤੇ ਫੇਰ ਇਹਨਾਂ ਦੀ ਮਦਦ ਕਰੋ।